ਪਾਤੜਾਂ ਦੇ ਨਜ਼ਦੀਕ ਨਿਹਾਲ ਬਾਈਪਾਸ ਤੇ ਬਣੇ ਜਿਹੜੇ ਕਿ ਸੂਏ ਦੇ ਮਟੀਰੀਅਲ ਘਟੀਆ ਸ਼- ਲਾਉਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ, ਜਿੱਥੇ ਠੇਕੇਦਾਰ ਵੱਲੋਂ ਇਹ ਵੱਡਾ ਘਪਲਾ ਕੀਤਾ ਗਿਆ ਹੈ। ਉੱਥੇ ਲੋਕਾਂ ਦਾ ਕੀ ਕਹਿਣਾ ਹੈ, ਅਸੀਂ ਅੱਗੇ ਤੁਹਾਨੂੰ ਸੁਣਾਉਂਦੇ ਹਾਂ ਕਿਸ ਤਰ੍ਹਾਂ ਜਿਹੜੇ ਇੱਥੇ ਮਟੀਰੀਅਲ ਦਾ। ਅਸੀਂ ਇਸ ਵਕਤ ਪਾਤੜਾਂ ਜਿਹੜਾ ਨਿਹਾਲ ਬਾਈਪਾਸ ਦੇ ਉੱਤੇ ਜਿਹੜਾ ਸੂਆ ਬਣਿਆ ਨਵਾਂ, ਉੱਥੇ ਖੜ੍ਹੇ ਹਾਂ, ਮੌਜੂਦ ਹਾਂ। ਕਿਸ ਤਰ੍ਹਾਂ ਦੇ ਇੱਥੇ ਜਿਹੜੇ ਹਾਲਾਤ ਨੇ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੀ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਨਜ਼ਰ ਆ ਰਿਹਾ ਹੈ, ਜਿਹੜਾ ਕਿ ਥਾਂ ਥਾਂ ਤੋਂ ਥੋੜ੍ਹੀ ਜਿਹੀ ਬਰਸਾਤ ਦੇ ਨਾਲ ਹੀ ਇਹ ਸੂਆ ਟੁੱਟ ਗਿਆ ਹੈ, ਜਿੱਥੇ ਇਹ ਮਟੀਰੀਅਲ ਮਾੜਾ ਲਾਇਆ ਹੋਇਆ ਹੈ। ਲੱਗ ਰਿਹਾ ਹੈ ਕਿ ਕਾਫੀ ਜ਼ਿਆਦਾ ਮਾ- ਮਾੜਾ ਮਟੀਰੀਅਲ ਲਾਇਆ ਹੋਇਆ, ਜਿਸ ਕਰਕੇ ਕਿ ਇਹ ਸੂਆ ਜਿਹੜਾ ਵਾਰ-ਵਾਰ ਟੁੱਟ ਰਿਹਾ ਔਰ ਖੇਤਾਂ ਦੇ ਵਿੱਚ ਵੀ ਜਿਹੜਾ ਪਾਣੀ ਜਾ ਕੇ ਕਾਫੀ ਵੱਡਾ ਨੁਕਸਾਨ ਹੋਇਆ ਹੈ। ਖੇਤ ਜਿਹੜੇ ਕਿ ਅ, ਨਵਾਂ ਝੋਨਾ ਬੀਜਿਆ ਹੋਇਆ ਸੀ, ਜੀਰੀ ਬੀਜੀ ਹੋਈ ਸੀਗੀ, ਉਹ ਜੀਰੀ ਵੀ ਸਾਰੀ ਤਹਿਸ ਨਹਿਸ ਹੋਈ ਆ। ਅਸੀਂ ਗੱਲ ਕਰਾਂਗੇ ਜਿਹੜੇ ਕਿ ਇੱਥੇ ਜ਼ਿਮੀਂਦਾਰ ਨੇ, ਕਿਸਾਨ ਭਾਈ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਇਹ ਮੁੱਦਾ ਸੀਗਾ ਅੱਜ ਦਾ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਕਿ ਇਹ ਅ, ਸੂਆ ਟੁੱਟਾ ਹੋਇਆ ਔਰ ਟੁੱਟੇ ਸੂਏ ਕਰਕੇ ਜਿਹੜਾ ਮਟੀਰੀਅਲ ਕਿਸ ਤਰ੍ਹਾਂ ਦਾ ਲੱਗਿਆ। ਹਾਂਜੀ, ਕੀ ਨਾਂ ਜੀ ਤੁਹਾਡਾ?
ਹੰਸ ਸਿੰਘ ਜੀ।
ਕੀ ਗੱਲਬਾਤ ਹੈ ਤੁਹਾਡੇ ਖੇਤਾਂ ਦੇ ਵਿੱਚ ਇਹ ਜਿਹੜਾ ਸੂਆ ਟੁੱਟ ਕੇ ਇੱਥੋਂ ਹੁਣ ਤਾਜ਼ਾ ਬਣਿਆ ਸੀ ਅਜੇ ਸੂਆ ਤਾਂ, ਔਰ ਕਿਸ ਤਰ੍ਹਾਂ ਉੱਧਰ ਪਾਣੀ ਗਿਆ?
ਇਹ ਪਾਣੀ ਪਹਿਲਾਂ ਵੀ ਟੁੱਟਿਆ ਜੀ, ਅੱਜ ਤੋਂ ਹਫ਼ਤਾ ਪਹਿਲਾਂ ਜੀ ਟੁੱਟ ਕੇ ਹਟਿਆ ਜੀ। ਅੱਗੇ ਨਿਕਾਲ ਨਹੀਂ ਹੈਗਾ ਜੀ ਇਹਨਾਂ ਦਾ ਜੀ ਕਰਿਆ ਹੋਇਆ ਜੀ। ਉਹਦੇ ਵੀ ਬਹੁਤ ਐਸ ਡੀ ਓ ਸਾਹਿਬ ਆਏ, ਸਾਰੇ ਆਏ ਜੀ ਉਰੇ। ਉਹਦੇ ਕਹਿੰਦੇ ਵੀ ਖਰਚਾ ਐਵੇਂ ਆ, ਕੁਛ ਵੀ ਕਹਿ ਗਏ ਜੀ ਐਵੇਂ ਜੀ। ਮਤਲਬ ਮੁੜ ਕੇ ਹੁਣ ਉਦੋਂ ਮੁੜ ਕੇ ਕੋਈ ਨਹੀਂ ਗੇੜਾ ਮਾਰਿਆ ਜੀ। ਕਹਿੰਦੇ ਪਾਣੀ ਨਹੀਂ ਛੱਡਦੇ ਉਦੋਂ ਮੁੜ ਕੇ ਕਹਿੰਦੇ ਜੀ। ਬਾਅਦ ਚ ਪਾਣੀ ਵੀ ਦੁਬਾਰੇ ਫਿਰ ਛੱਡਤਾ, ਇੱਕੇ ਵਾਰ ਛੱਡਿਆ ਉਹਦੀ ਟੁੱਟ ਗਿਆ ਜੀ।
ਕਿੰਨਾ ਕੁ ਸਮਾਂ ਹੋਇਆ ਇਹ ਜਿਹੜਾ ਸੂਆ ਬਣੇ ਨੂੰ?
ਇਹਨੂੰ ਇਹ ਤਾਂ ਮਹੀਨਾ ਕੇ ਮੰਨੋ ਜੀ, ਵੀਹ ਦਿਨ ਮਹੀਨਾ ਜੀ।
ਇੱਕ ਮਹੀਨਾ ਹੋਇਆ।
ਹਾਂਜੀ।
ਕਿਉਂਕਿ ਜਿਹੜਾ ਨਵਾਂ ਸੂਆ ਬਣਿਆ, ਇਹ ਪਾਣੀ ਛੱਡਣ ਵਾਸਤੇ ਸਰਕਾਰ ਦੇ ਵੱਡੇ ਵੱਡੇ ਦਾਅਵੇ ਜਿਹੜੇ ਕੀਤੇ ਜਾ ਰਹੇ ਆ, ਉਹ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੱਡੀ ਅਣਗਹਿਲੀ ਵੀ ਦੇਖਣ ਨੂੰ ਮਿਲ ਰਹੀ ਆ, ਕਿਉਂਕਿ ਇਹ ਜਿਹੜਾ ਅ, ਲੱਗਦਾ ਵੀ ਮਟੀਰੀਅਲ ਇਹਦੇ ਵਿੱਚ ਕੋਈ ਮਾੜਾ ਹੋਊਗਾ।
ਸਾਰੇ ਹੀ ਮਾੜਾ ਜੀ।
ਕੋਈ ਪਤਾ ਠੇਕੇਦਾਰ ਕਿਹੜਾ ਸੀ ਇੱਥੇ ਦਾ?
ਠੇਕੇਦਾਰ ਨਹੀਂ ਪਤਾ ਜੀ, ਐਸ ਡੀ ਓ ਆਇਆ ਕਰਦੇ ਸੀਗੇ, ਠੇਕੇਦਾਰ ਦਾ ਨਾਮ ਨਹੀਂ ਪਤਾ ਹੈਗਾ ਜੀ। ਬਾਕੀ ਮਟੀਰੀਅਲ ਤਾਂ ਦੇਖਣ ਲੱਗ ਰਿਹਾ ਜੀ, ਸਾਰਾ ਮਾੜਾ ਹੀ ਹੈ, ਜਮੀ ਮਾੜਾ ਹੈ ਜੀ ਬਿਲਕੁਲ ਜੀ।
ਕਿੰਨੇ ਕੁ ਥਾਵਾਂ ਤੋਂ ਸੂਆ ਟੁੱਟਿਆ ਹੈ?
ਸੂਆ ਇਹ ਤਿੰਨ ਚਾਰ ਥਾਵਾਂ ਤੋਂ ਟੁੱਟ ਗਿਆ ਜੀ ਪੂਰੇ, ਦੂਜੀ ਵਾਰ ਉਰੇ ਟੁੱਟ ਗਿਆ ਜੀ ਹੁਣ ਜੀ।
ਪਾਣੀ ਪਾਣੀ ਛੱਡ ਗਿਆ ਸੀ ਇਹਦੇ ਵਿੱਚ ਕਿ ਨਹੀਂ?
ਹਾਂਜੀ ਹਾਂਜੀ, ਛੱਡਿਆ ਗਿਆ ਸੀ ਜੀ ਪਹਿਲੇ ਦਿਨ। ਹੁਣ ਪਹਿਲਾਂ ਛੱਡਿਆ ਸੀ ਉਦੋਂ ਟੁੱਟਿਆ ਜੀ, ਹੁਣ ਛੱਡਿਆ ਹੁਣ ਟੁੱਟਿਆ ਜੀ।
ਕੀ ਬਰਸਾਤ ਦੇ ਪਾਣੀ ਦਾ ਵੀ ਤੁਹਾਨੂੰ ਖਤਰਾ ਹੈ?
ਹੈਗਾ ਜੀ, ਪਹਿਲਾਂ ਬਰਸਾਤ ਸੀਗੀ ਉਦੋਂ ਟੁੱਟਿਆ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਜੀ ਪਹਿਲਾਂ ਫਿਰ ਗਿਆ ਸੀ ਇਹ ਤੇਰਾਂ ਚੌਦਾਂ ਕਿੱਲਿਆਂ 'ਚ ਹੀ, ਹੁਣ ਫਿਰ ਆਹ ਕਿੱਲੇ 'ਚ ਫਿਰ ਗਿਆ ਜੀ। ਬਾਕੀ ਮਿੱਟੀ ਬਹੁਤ ਗਈ ਹੈ ਜੀ।
ਕਿਉਂਕਿ ਮਾੜਾ ਮਟੀਰੀਅਲ ਔਰ ਸਰਕਾਰ ਦੇ ਜਿਹੜੇ ਕਿ ਕੁਛ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਜਿਸ ਤਰ੍ਹਾਂ ਇੱਥੇ ਇਸ ਇਲਾਕੇ ਦੇ ਵਿੱਚ ਨਵਾਂ ਬਣਿਆ ਸੂਆ ਕੁਝ ਦਿਨ ਹੀ ਹੋਏ ਹੈ, ਜਿੱਥੇ ਪਾਣੀ ਛੱਡਿਆ ਨਹੀਂ ਆ ਗਿਆ ਹਜੇ ਤੱਕ, ਕਿਉਂਕਿ ਇਹ ਪ੍ਰੋਪਰ ਸੂਆ ਹਜੇ ਤੱਕ ਬਣਿਆ ਨਹੀਂ ਹੈਗਾ। ਇਸ ਕਰਕੇ ਦੇਖਣ ਨੂੰ ਲੱਗ ਰਿਹਾ ਕਿ ਇਹਦੇ ਵਿੱਚ ਪਾਣੀ ਨਹੀਂ ਛੱਡਿਆ, ਬਰਸਾਤ ਦਾ ਪਾਣੀ ਹੀ ਇਹਦੇ ਵਿੱਚ ਪਹੁੰਚਿਆ ਹੈ। ਪਰ ਜੇਕਰ ਛੱਡਿਆ ਵੀ ਹੋਇਆ ਤਾਂ ਐਡੀ ਜਲਦੀ ਇਹ ਜਿਹੜਾ ਕਿ ਮਾੜਾ ਮਟੀਰੀਅਲ, ਜਿਸ ਤਰ੍ਹਾਂ ਰੇਤਾ, ਸੀਮੈਂਟ, ਬਜਰੀ ਜਿਹੜੀ ਕਿ ਲੱਗਣ ਵਾਲੀ ਹੁੰਦੀ ਆ, ਉਹਦੇ ਵਿੱਚ ਇੱਕ ਥੁੱਕ ਦੇ ਪਰੌਂਠੇ ਪਕਾਏ ਹੀ ਨਜ਼ਰ ਆ ਨੇ ਨੇ ਅਸੀਂ ਅ, ਇੱਥੇ ਜਿਹੜੇ ਕਿ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਨੇ ਦਰਬਾਰਾ ਸਿੰਘ, ਇਹਨਾਂ ਨਾਲ ਵੀ ਗੱਲ ਕਰਾਂਗੇ। ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਜਿਹੜਾ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਇਹ ਜਿਹੜੇ ਠੇਕੇਦਾਰ ਔਰ ਪ੍ਰਸ਼ਾਸਨਿਕ ਅਧਿਕਾਰੀ ਕਿਸ ਤਰ੍ਹਾਂ ਦੇ ਇਹ ਜਿਹੜੇ ਨਵਾਂ ਹਜੇ ਤਾਜ਼ਾ ਬਣਿਆ ਹੈ ਔਰ ਇਹ ਸੂਆ ਟੁੱਟਣ ਅ, ਵੀ ਲੱਗ ਗਿਆ ਹੈ?
ਮੈਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਇਹ ਸੂਆ ਅਤਾਲਾਂ ਰਜਵਾਹਾ ਜਿਹਨੂੰ ਕਿਹਾ ਜਾਂਦਾ, ਇਹ ਤੀਜੀ ਵਾਰ ਟੁੱਟਿਆ। ਜਦੋਂ ਸੈਕਿੰਡ ਵਾਰ ਟੁੱਟਿਆ, ਸਰਦਾਰ ਮੇਲਾ ਸਿੰਘ ਹੋਰੀ ਇਹਨਾਂ ਦੀ ਜ਼ਮੀਨ ਆ ਇਹ। ਮੈਂ ਪਹਿਲਾਂ ਆ ਕੇ ਇਹ ਇਸ਼ੂ ਉਠਾਇਆ ਸੀ। ਅਸੀਂ ਐਸਡੀਐਮ ਸਾਹਿਬ ਨੂੰ ਵੀ
ਤੁਸੀਂ ਇੱਥੇ ਇੱਥੇ ਆਇਓ ਲਾਗੇ ਥੋੜ੍ਹਾ ਜਿਹਾ, ਕਿਉਂਕਿ ਇੱਧਰ ਪਿੱਛੇ ਸੂਏ ਦਾ ਵੀ ਮਟੀਰੀਅਲ ਮੈਂ ਕਹੂੰਗਾ ਕਿ ਕੈਮਰਾਮੈਨ ਨੂੰ। ਹਾਂਜੀ,
ਐਸਡੀਐਮ ਸਾਹਿਬ ਨੂੰ ਵੀ ਅਸੀਂ ਮਿਲੇ ਸੀ, ਉਹਨਾਂ ਨੂੰ ਬੇਨਤੀ ਵੀ ਕੀਤੀ ਸੀ, ਅਸੀਂ ਇਹ ਮੰਗ ਵੀ ਕੀਤੀ ਸੀ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਹੋਰ ਵੀ ਦੁੱਖ ਦੀ ਗੱਲ ਹੈ ਕਿ ਇਹ ਹੁਣ ਤੀਜੀ ਵਾਰ, ਕੱਲ੍ਹ ਹੀ ਬਣਿਆ ਸੀ, ਇਹ ਟੁੱਟ ਚੁੱਕਾ। ਜਿੰਨੀ ਸਿਲਟ ਇਸ ਖੇਤ ਦੇ ਵਿੱਚ ਜਾ ਚੁੱਕੀ ਆ, ਗਾਰ ਗਾਰਾ ਗਾਰਾ ਮਿੱਟੀ ਜਾ ਚੁੱਕੀ ਆ, ਇਹ ਹੁਣ ਜ਼ਿਮੀਂਦਾਰ ਲਈ ਏਡੀ ਵੱਡੀ ਪ੍ਰੋਬਲਮ ਬਣ ਗਈ ਕਿ ਨਾ ਤਾਂ ਇਸ ਸਟੇਜ ਦੇ ਉੱਪਰ ਪੌਦ ਮਿਲ ਰਹੀ ਆ। ਤੀਜੀ ਵਾਰ ਜ਼ਿਮੀਂਦਾਰ ਦਾ ਖਰਚਾ ਜਿਹੜਾ ਉਹ ਇੱਥੇ ਹੋਣਾ। ਇਹਨਾਂ ਦਾ ਬੇਟੇ ਦਾ ਮੈਨੂੰ ਸਵੇਰੇ ਚਾਰ ਵਜੇ ਫੋਨ ਆਇਆ। ਮੈਂ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕਿਸੇ ਵੀ ਅਧਿਕਾਰੀ ਨੇ ਫੋਨ ਨਹੀਂ ਚੁੱਕਿਆ। ਇਹ ਹੋਰ ਵੀ ਮੈਂ ਸਮਝਦਾ ਕਿ ਦੁਖਾਂਤ ਹੈ ਕਿ ਇੱਕੋ ਹੀ ਜਗ੍ਹਾ ਤੋਂ ਤੀਜੀ ਵਾਰ ਇਸ ਰਜਵਾਹੇ ਦਾ ਟੁੱਟਣਾ। ਜ਼ਿਮੀਂਦਾਰ ਦਾ ਨੁਕਸਾਨ ਤਾਂ ਹੁੰਦਾ ਹੀ ਹੁੰਦਾ, ਲੇਕਿਨ ਸਰਕਾਰ ਦੇ ਇਹ ਕਲੇਮ, ਆਮ ਆਦਮੀ ਪਾਰਟੀ ਸਰਕਾਰ ਦੇ ਇਹ ਕਲੇਮ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾ ਤਾ, ਖਾਲੇ ਨਵੇਂ ਬਣਾ ਤੇ, ਇਹ ਠੀਕ ਆ ਕਿ ਬਣਿਆ ਹੋਇਆ ਦਿਖ ਰਿਹਾ, ਲੇਕਿਨ ਇਹਦੇ ਵਿੱਚ ਜੋ ਮਟੀਰੀਅਲ ਦੀ ਵਰਤੋਂ ਕੀਤੀ ਗਈ ਹੈ ਉਹ ਬੇਹੱਦ ਘਟੀਆ ਮਟੀਰੀਅਲ ਆ। ਸਰਕਾਰੀ ਹਦਾਇਤਾਂ ਦੇ ਮੁਤਾਬਕ ਘੱਟੋ ਘੱਟ ਤਿੰਨ ਇੰਚ ਜਿਹੜੀ ਆ ਉਹ ਲੇਅਰ ਜਿਹੜੀ ਉਹ ਪੈਣੀ ਚਾਹੀਦੀ ਆ, ਲੇਕਿਨ ਤੁਸੀਂ ਆਪ ਖੁਦ ਚੈੱਕ ਕਰੋ, ਸਿਰਫ ਇੱਕ ਪਰਸੈਂਟ, ਸੈਕਿੰਡ ਵਾਰ ਵੀ ਇਹ ਸਿਰਫ ਇੱਕ ਪਰਸੈਂਟ ਲੇਅਰ ਹੀ ਪਾਈ ਗਈ ਆ। ਸੋ ਅਸੀਂ ਮੰਗ ਕਰਦੇ ਹਾਂ ਕਿ ਇਸ ਰਜਵਾਹੇ 'ਤੇ ਜੋ ਕੰਮ ਹੋਇਆ, ਜੋ ਮਟੀਰੀਅਲ ਵਰਤਿਆ ਗਿਆ, ਠੇਕੇਦਾਰ ਨੇ ਜੋ ਵਰਤਿਆ, ਜੋ ਅਧਿਕਾਰੀਆਂ ਦੀ ਮਿਲੀ ਭੁਗਤ ਆ, ਉਹਦੀ ਜਿਹੜੀ ਉੱਚ ਪੱਧਰੀ ਇਨਕੁਆਇਰੀ ਹੈ ਜਿਹੜੀ ਉਹ ਇਮੀਡੀਏਟਲੀ ਕੀਤੀ ਜਾਣੀ ਚਾਹੀਦੀ ਹੈ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਸ ਰਜਵਾਹੇ ਤੋਂ ਜਿੰਨੀਆਂ ਵੀ ਇੱਟਾਂ ਸੀ, ਪਹਿਲਾਂ ਇੱਟਾਂ ਲੱਗੀਆਂ ਹੋਈਆਂ ਸੀ, ਉਹ ਪਹਿਲਾਂ ਉਹ ਪੱਟੀਆਂ ਗਈਆਂ ਨੇ। ਉਹ ਇੱਟਾਂ ਕਿੱਥੇ ਲੱਗੀਆਂ ਨੇ, ਉਹਨਾਂ ਦਾ ਕੀ ਹੋਇਆ, ਉਹਨਾਂ ਦਾ ਅਲਟੀਮੇਟਲੀ ਕਿੱਥੇ ਪਈਆਂ ਨੇ ਜਾਂ ਠੇਕੇਦਾਰ ਨੇ ਵੇਚਤੀਆਂ, ਕੀ ਬਣਿਆ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ। ਨਾ ਕੋਈ ਅਧਿਕਾਰੀ ਨਾ ਠੇਕੇਦਾਰ ਇਹਦੇ ਬਾਰੇ ਦੱਸਣ ਲਈ ਤਿਆਰ ਆ। ਸੋ ਸਰਦਾਰ ਮੇਲਾ ਸਿੰਘ ਹੋਰਾਂ ਦਾ ਤੀਜੀ ਵਾਰ ਨੁਕਸਾਨ ਹੋਇਆ। ਅਸੀਂ ਕਾਂਗਰਸ ਪਾਰਟੀ ਵੱਲੋਂ ਉਸ ਦਿਨ ਵੀ ਇਹਨਾਂ ਕੋਲ ਆਏ ਸੀ, ਅੱਜ ਫੇਰ ਅਸੀਂ ਆਏ ਹਾਂ। ਹੁਣ ਅਸੀਂ ਐਸਡੀਐਮ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹਦਾ ਉਚਿਤ ਮੁਆਵਜ਼ਾ ਜਿਹੜਾ ਘੱਟੋ ਘੱਟ ਇੱਕ ਏਕੜ ਦਾ ਸਰਦਾਰ ਮੇਲਾ ਸਿੰਘ ਉਹਨਾਂ ਨੂੰ ਦਿੱਤਾ ਜਾਵੇ, ਤਾਂ ਕਿ ਉਹ ਜੇਕਰ।
ਹਾਲਾਤ ਬਣੇ ਹੋਏ ਨੇ, ਕਿਉਂਕਿ ਮਟੀਰੀਅਲ ਜਿਹੜਾ ਹਾਲਾਤ ਦੇਖਣ ਨੂੰ ਮਿਲ ਰਿਹਾ ਹੈ, ਕੀ ਲੱਗਦਾ ਕਿਸ ਤਰ੍ਹਾਂ ਦੀ ਮਿਲੀ ਭੁਗਤ ਲੱਗਦੀ ਹੈ? ਔਰ ਜਿਹੜਾ ਇੱਥੇ ਮਟੀਰੀਅਲ ਲੱਗਿਆ ਹੈ, ਕੀ ਠੇਕੇਦਾਰ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕੀ ਇਹਦੇ ਲੱਗ ਰਹੇ ਤੁਹਾਨੂੰ?
ਇਹ ਜਿਹੜੀ ਸਾਡੇ ਸੂਤਰਾਂ ਮੁਤਾਬਕ ਜਿਹੜਾ ਇਹ ਠੇਕੇਦਾਰ, ਇਹ ਵੱਡਾ ਠੇਕੇਦਾਰ ਹੋਰ ਹੈ, ਠੇਕੇ ਸਬਲੈਟ ਹੋਏ ਹੋਏ ਨੇ। ਜਿਹਨੇ ਸਬਲੈਟ ਤੇ ਠੇਕਾ ਲਿਆ ਹੈ, ਉਹ ਰੂਲਿੰਗ ਪਾਰਟੀ ਦੇ ਐਮਐਲਏ ਦਾ ਨਜ਼ਦੀਕੀ ਬੰਦਾ ਹੈ। ਬਾਕੀ ਇਸ ਤੋਂ ਇਹ ਵੀ ਗੱਲ ਸੁਣਨ 'ਚ ਆ ਰਹੀ ਹੈ ਵੀ ਦਿੱਲੀ ਵਾਲੀ ਇਲੈਕਸ਼ਨ 'ਚ ਲੱਖਾਂ ਕਰੋੜਾਂ ਰੁਪਏ ਇੱਥੋਂ ਕੱਢ ਕੇ ਲਗਾਏ ਲੈ ਗਏ ਨੇ। ਉਸ ਤੋਂ ਬਿਨਾਂ ਕੀ ਹੈ, ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਇੱਕ ਹੈਗੀ ਆ ਇਵੈਂਟ ਮੈਨੇਜਮੈਂਟ ਕੰਪਨੀ ਆ, ਪਾਰਟੀ ਨਹੀਂ ਹੈ। ਇਹ ਹਰ ਚੀਜ਼ ਨੂੰ ਇਵੈਂਟ ਬਣਾ ਕੇ ਪੇਸ਼ ਕਰਦੀ ਹੈ। ਜਿਵੇਂ ਜਿਹੜੇ ਸੂਇਆਂ ਦਾ ਕੰਮ ਹੈ, ਇਹ ਇੱਕ ਟੈਕਨੀਕਲ ਕੰਮ ਹੈ, ਇਹ 'ਚ ਟੈਕਨੀਕਲ ਗਰਾਊਂਡ 'ਤੇ ਕੰਮ ਹੋਣਾ ਚਾਹੀਦਾ ਸੀਗਾ। ਇੱਥੋਂ ਇੱਟਾਂ ਕੱਢ ਲਈਆਂ ਗਈਆਂ, ਉਹ ਵੀ ਖੁਰਦ-ਬੁਰਦ ਕਰਤੀਆਂ। ਜਿਹੜੀ ਇਹਦੀ ਸਲੈਬ ਦੀ ਲੇਅਰ ਹੈ, ਬਹੁਤ ਘੱਟ ਹੈ, ਛੋਟੀ ਹੈ। ਇਹ ਕਰਕੇ ਅਜੇ ਤਾਂ ਟਰਾਇਲ 'ਤੇ ਜਾਂ ਬਾਰਿਸ਼ ਦਾ ਪਾਣੀ ਉਹਦੇ ਨਾਲ ਟੁੱਟ ਗਿਆ। ਜਦੋਂ ਪੂਰਾ ਪਾਣੀ ਦਾ ਪ੍ਰੈਸ਼ਰ ਪਿਆ ਤੇ ਇਹ ਬਹੁਤ ਥਾਵਾਂ ਤੋਂ ਟੁੱਟ ਕੇ ਬਹੁਤ ਜ਼ਿਮੀਂਦਾਰਾਂ ਦਾ ਨੁਕਸਾਨ ਹੋਊਗਾ। ਅਸੀਂ ਇਹ ਚਾਹੁੰਦੇ ਹਾਂ ਕਿ ਇਸ ਦੀ ਸੀਵੀਸੀ ਜਾਂਚ ਹੋਣੀ ਚਾਹੀਦੀ ਹੈ Chief Vigilance Commission of India ਤੋਂ, ਤਾਂ ਜਾ ਕੇ ਜਿਹੜਾ ਹੈ।